ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਪਿਆਜ਼ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਇਸ ਤਰ੍ਹਾਂ ਇੱਕ ਵਾਰੀ ਬਣਾ ਲਈ ਤਾਂ ਹਮੇਸ਼ਾ ਇਸੇ ਤਰ੍ਹਾਂ ਬਣਾਉਂਗੇ ਤੇ ਸਿਰਫ ਥੋੜੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਉਹਦੇ ਲਈ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਲਏ ਆ। ਜਿਵੇਂ ਕਿ ਤੁਸੀਂ ਰੈਸਟੋਰੈਂਟ ਜਾਂ ਬਾਜ਼ਾਰ ਦੇ ਵਿੱਚ ਸਬਜ਼ੀ ਖਾਂਦੇ ਹੋ, ਉਵੇਂ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਕੜਾਈ ਲਈ ਹੈ। ਕੜਾਈ ਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ, ਥੋੜਾ ਜਿਹਾ ਤੇਲ ਵੱਧ ਪਾ ਲਵਾਂਗੇ ਕਿਉਂਕਿ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਆ ਜਿਹੜੇ ਉਹਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਦੇ ਮੈਂ ਮੋਟੇ ਟੁਕੜਿਆਂ ਦੇ ਵਿੱਚ ਕੱਟੇ ਨੇਗੇ। ਤੁਸੀਂ ਇਸ ਤਰ੍ਹਾਂ ਮੋਟੇ ਟੁਕੜਿਆਂ ਦੇ ਵਿੱਚ ਜਿਹੜਾ ਪਿਆਜ਼ ਤੇ ਸ਼ਿਮਲਾ ਮਿਰਚ ਕੱਟ ਸਕਦੇ ਹੋ। ਇੱਕੋ ਸਾਰ ਦੇ ਬਰਾਬਰ ਆਪਾਂ ਕੱਟ ਲਏ ਆ ਤੇ ਇਹਨੂੰ ਇਹਦੇ ਵਿੱਚ ਪਾ ਲਵਾਂਗੇ, ਥੋੜੀ ਦੇਰ ਲਈ ਫਰਾਈ ਕਰ ਲਵਾਂਗੇ। ਆਪਾਂ ਇਹਨੂੰ ਥੋੜਾ ਜਿਹਾ ਕਰੰਚੀ ਰੱਖਾਂਗੇ। ਤੁਸੀਂ ਚਾਹੋ ਥੋੜਾ ਜਿਹਾ ਸੌਫਟ ਰੱਖਣਾ ਹੈ, ਸੌਫਟ ਵੀ ਰੱਖ ਸਕਦੇ ਹੋ, ਜਿਵੇਂ ਦਾ ਤੁਹਾਨੂੰ ਪਸੰਦ ਹੈ। ਤੇ ਇਹਨੂੰ ਫਰਾਈ ਕਰ ਲਵਾਂਗੇ ਇਸ ਤਰ੍ਹਾਂ। ਇੱਕ ਵਾਰੀ ਟਰਾਈ ਆ ਜ਼ਰੂਰ ਕਰਕੇ ਦੇਖਿਓ। ਆਲੂ ਸ਼ਿਮਲਾ ਮਿਰਚ ਤਾਂ ਤੁਸੀਂ ਬਹੁਤ ਖਾਦੇ ਹੋਣੇ, ਪਰ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਮੇਰਾ ਗਲਾ ਥੋੜਾ ਜਿਹਾ ਖਰਾਬ ਹੋਇਆ ਹੈ, ਐਡਜਸਟ ਕਰ ਲਿਓ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਫਰਾਈ ਕਰ ਲਿਆ। ਆਪਾਂ ਵਿੱਚ ਵਿੱਚ ਕੀਤੀ ਥੋੜੀ ਬਹੁਤੀ ਮਸਤੀ। ਆਪਾਂ ਇਹ ਸਬਜ਼ੀ ਸਰੋਂ ਦੇ ਤੇਲ ਦੇ ਵਿੱਚ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਸਰੋਂ ਦੇ ਤੇਲ ਵਿੱਚ ਸਬਜ਼ੀ ਆ ਥੋੜੀ ਮਤਲਬ ਕਰਾਰੀ ਜੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਸਰੋਂ ਦੇ ਤੇਲ ਦੇ ਵਿੱਚ ਹੀ ਇਹ ਸਬਜ਼ੀ ਜਿਹੜੀ ਬਣਾ ਕੇ ਦੇਖਿਓ। ਤੇ ਆਪਣਾ ਬਿਲਕੁਲ ਲਗਭਗ ਆਪਣਾ ਪੱਕ ਕੇ ਤਿਆਰ ਹੋ ਗਿਆ। ਇਹਨਾਂ ਨੂੰ ਆਪਾਂ ਸਾਈਡ ਤੇ ਕੱਢ ਲਵਾਂਗੇ ਤੇ ਦੂਜਾ ਤੜਕਾ ਹੈ ਜਿਹੜਾ ਤਿਆਰ ਕਰ ਲਵਾਂਗੇ। ਤੁਸੀਂ ਮੇਰੀਆਂ ਰੈਸਪੀਜ਼ ਹਮੇਸ਼ਾ ਦੇਖੋਗੇ ਕਿ ਬਹੁਤ ਜ਼ਿਆਦਾ ਆਸਾਨ ਤਰੀਕੇ ਦੇ ਨਾਲ ਬਣਾਈਆਂ ਹੁੰਦੀਆਂ ਨੇ, ਜ਼ਰੂਰ ਟਰਾਈ ਕਰਿਆ ਕਰੋ। ਇਹਦੇ ਵਿੱਚ ਆਪਾਂ ਹਜੇ ਨੂਣ ਮਿਰਚ ਕੁਛ ਨਹੀਂ ਪਾਇਆ ਹੈਗਾ। ਤੁਸੀਂ ਚਾਹੋ ਥੋੜਾ ਜਿਹਾ ਨੂਣ ਆ ਜਿਹੜਾ ਐਡ ਕਰ ਸਕਦੇ ਹੋ। ਫਾਲਤੂ ਦਾ ਤੇਲ ਆਪਾਂ ਜਿਹੜਾ ਕੱਢ ਦੇਵਾਂਗੇ ਇਹਦੇ ਵਿੱਚੋਂ ਤਾਂ ਕਿ ਆਪਾਂ ਨੂੰ ਜ਼ਿਆਦਾ ਆਇਲੀ ਨਾ ਲੱਗੇ ਸਬਜ਼ੀ। ਉਸ ਤੋਂ ਬਾਅਦ ਤੇਲ ਆਪਣਾ ਗਰਮ ਹੀ ਸੀਗਾ, ਇਹਦੇ ਵਿੱਚ 1 ਚਮਚ ਜੀਰਾ ਪਾ ਦੇਵਾਂਗੇ। ਜੀਰਾ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ ਸੀਗਾ, ਮੈਂ ਗ੍ਰਾਈਂਡ ਕਰ ਲਿਆ ਸੀਗਾ। ਤੁਸੀਂ ਵੀ ਗ੍ਰਾਈਂਡ ਕਰਕੇ ਹੀ ਪਾਇਓ, ਫਿਰ ਹੀ ਵਧੀਆ ਲੱਗੂਗਾ। ਇਹਦੇ ਵਿੱਚ ਮੈਂ ਦੋ ਤਿੰਨ ਪਿਆਜ਼ ਤੇ ਇੱਕ ਤੋਂ ਦੋ ਟਮਾਟਰ ਤੇ ਨਾਲ ਹੀ ਥੋੜਾ ਜਿਹਾ ਲਸਣ, ਅਦਰਕ, ਹਰੀ ਮਿਰਚ ਨਾਲ ਹੀ ਆ ਜਿਹੜਾ ਇੱਕੋ ਜਗ੍ਹਾ ਪੀਸ ਲਿਆ ਤਾਂ ਕਿ ਬਣਾਉਣ ਦੇ ਵਿੱਚ ਆਸਾਨੀ ਹੋਵੇ। ਜਦੋਂ ਆਪਾਂ ਟਮਾਟਰ ਇਕੱਠਾ ਪੀਸ ਲੈਂਦੇ ਹਾਂ ਪਿਆਜ਼ ਦੇ ਨਾਲ, ਉਸ ਟਾਈਮ ਤੇ ਆ ਜਿਹੜਾ ਮਸਾਲਾ ਤੁਹਾਡਾ ਥੱਲੇ ਵੀ ਘੱਟ ਲੱਗਦਾ ਹੈ ਤੇ ਬਹੁਤ ਵਧੀਆ ਬਣਦਾ ਹੈ। ਜਦੋਂ ਕਦੇ ਸਬਜ਼ੀ ਜਲਦੀ ਬਣਾਉਣੀ ਹੋਵੇ, ਉਸ ਟਾਈਮ ਤੇ ਤੁਸੀਂ ਇਹ ਤਰੀਕਾ ਹੈ ਜਿਹੜਾ ਅਪਣਾ ਸਕਦੇ ਹੋ। ਇਕੱਠਾ ਹੀ ਮਸਾਲਾ ਪੀਸ ਕੇ ਉਹਨੂੰ ਜਿਹੜਾ ਭੁੰਨ ਲਓ ਤੇ ਮਸਾਲਾ ਆਪਾਂ ਭੁੰਨ ਲਵਾਂਗੇ। ਮਸਾਲਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਸਵਾਦ ਅਨੁਸਾਰ ਜੋ ਵੀ ਚੀਜ਼ਾਂ ਨੂਣ ਮਿਰਚ ਪਾਉਣਾ ਹੈ ਉਹ ਪਾ ਲਵਾਂਗੇ। ਸਵਾਦ ਅਨੁਸਾਰ ਨੂਣ ਪਾਵਾਂਗੇ ਇਹਦੇ ਵਿੱਚ, ਲਾਲ ਮਿਰਚ ਪਾ ਲਵਾਂਗੇ। ਆਪਾਂ ਹਰੀ ਮਿਰਚ ਵੀ ਪਾਈ ਸੀ, ਉਸ ਹਿਸਾਬ ਨਾਲ ਤੁਸੀਂ ਦੇਖ ਕੇ ਜਿਹੜੀ ਮਿਰਚ ਪਾ ਲੈਣੀ ਆ। ਇੱਕ ਛੋਟਾ ਚਮਚ ਹਲਦੀ ਦਾ ਪਾਵਾਂਗੇ ਤੇ ਨਾਲ ਹੀ ਆਪਾਂ ਥੋੜਾ ਜਿਹਾ ਮੀਟ ਮਸਾਲਾ ਤੇ ਨਾਲ ਹੀ ਤੁਸੀਂ ਧਨੀਆ ਪਾਊਡਰ ਆ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਦੇਗੀ ਮਿਰਚ ਪਾ ਲਵਾਂਗੇ ਆਪਾਂ ਇਹਦੇ ਵਿੱਚ। ਤੇ ਹੋਰ ਫਾਲਤੂ ਮਸਾਲੇ ਬਿਲਕੁਲ ਵੀ ਨਹੀਂ ਪਾਏ ਹੈਗੇ, ਬਿਲਕੁਲ ਘੱਟ ਮਸਾਲਿਆਂ ਦੇ ਨਾਲ ਬਣਾਵਾਂਗੇ ਤੇ ਟੇਸਟੀ ਇੰਨੀ ਜ਼ਿਆਦਾ ਬਣੂਗੀ, ਸਾਰੇ ਉਂਗਲੀਆਂ ਚੱਟਦੇ ਰਹਿ ਜਾਣਗੇ। ਤੁਸੀਂ ਨਾਨ, ਪਰਾਂਠੇ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਇਹਨੂੰ ਥੋੜਾ ਗਾੜਾਪਨ ਦੇਣ ਲਈ 2 ਚਮਚ ਦਹੀਂ ਆ ਜਿਹੜਾ ਫੈਂਟ ਲਿਆ। ਜਦੋਂ ਤੁਸੀਂ ਕਿਸੇ ਵੀ ਸਬਜ਼ੀ ਦੇ ਵਿੱਚ ਦਹੀਂ ਪਾਉਣਾ ਹੈ ਜਾਂ ਗ੍ਰੇਵੀ ਦੇ ਵਿੱਚ ਪਾਉਣਾ ਹੈ ਤਾਂ ਉਹਨੂੰ ਥੋੜਾ ਜਿਹਾ ਠੰਡਾ ਕਰ ਲੈਣਾ ਹੈ। ਗੈਸ ਦੀ ਫਲੇਮ ਆ ਜਿਹੜੀ ਮੈਂ ਬੰਦ ਕਰ ਦਿੱਤੀ ਸੀ, ਥੋੜਾ ਠੰਡਾ ਕਰ ਲਿਆ। ਤੇ ਦਹੀਂ ਖੱਟਾ ਵੀ ਨਹੀਂ ਹੋਣਾ ਚਾਹੀਦਾ ਤੇ ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ ਹੈ ਕਿ ਦਹੀਂ ਨੂੰ ਤੁਸੀਂ ਫੈਂਟ ਕੇ ਪਾਉਣਾ, ਇਹਦੇ ਨਾਲ ਥੋੜ੍ਹਾ ਜਿਹਾ ਖੱਟਾ ਖੱਟਾ ਜਿਹਾ ਟੇਸਟ ਆਊਗਾ, ਬਹੁਤ ਹੀ ਵਧੀਆ ਲੱਗਦਾ ਹੈ। ਤੁਸੀਂ ਚਾਹੋ ਇਹਦੇ ਵਿੱਚ ਮਲਾਈ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਉਹ ਅਸੀਂ ਕੌਲੀ, ਦਹੀਂ ਵਾਲੀ ਕੌਲੀ ਦੇ ਵਿੱਚ ਪਾਣੀ ਪਾ ਕੇ ਐਡ ਕਰ ਲਵਾਂਗੇ। ਜਿੰਨੀ ਤੁਸੀਂ ਗ੍ਰੇਵੀ ਰੱਖਣੀ ਆ ਓਨਾ ਜਿਹੜਾ ਰੱਖ ਸਕਦੇ ਹੋ। ਇਹਨੂੰ ਪਹਿਲਾਂ ਆਪਾਂ ਪਕਾ ਲਵਾਂਗੇ, ਜਦੋਂ ਘੀ ਉੱਪਰ ਆ ਗਿਆ ਉਸ ਟਾਈਮ ਤੇ ਇਹਦੇ ਵਿੱਚ ਮਿਰਚਾਂ ਤੇ ਪਿਆਜ਼ ਆ ਜਿਹੜੇ ਉਹ ਪਾ ਦੇਵਾਂਗੇ। ਵੈਸੇ ਲਗਭਗ ਮਿਰਚਾਂ ਪਿਆਜ਼ ਆਪਣੇ ਪੱਕੇ ਹੋਏ ਨੇ, ਥੋੜ੍ਹੇ ਥੋੜ੍ਹੇ ਹੋਰ ਪਕਾ ਲਵਾਂਗੇ ਤਾਂ ਕਿ ਇਹਨਾਂ ਦੇ ਵਿੱਚ ਨੂਣ ਮਿਰਚ ਰਸ ਮਿਸ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਕੱਚਾਪਨ ਆ ਉਹ ਵੀ ਜਿਹੜਾ ਦੂਰ ਹੋ ਜਾਵੇ। ਇਸ ਤਰ੍ਹਾਂ ਮਿਕਸ ਕਰ ਦੇਵਾਂਗੇ। ਤੁਸੀਂ ਥੋੜ੍ਹੀ ਇੰਨੀ ਕੁ ਗ੍ਰੇਵੀ ਰੱਖਣੀ ਹੈ ਤਾਂ ਰੱਖ ਸਕਦੇ ਹੋ, ਇਸ ਤੋਂ ਘੱਟ ਰੱਖਣੀ ਆ ਤਾਂ ਤੁਸੀਂ ਜਿਹੜਾ ਇਹਨੂੰ ਹੋਰ ਗਾੜ੍ਹਾ ਕਰ ਸਕਦੇ ਹੋ। ਲੋ ਜੀ, ਇਹ ਤਾਂ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਗੈਸ ਦੀ ਫਲੇਮ ਬੰਦ ਕਰ ਦੇਵਾਂਗੇ। ਥੋੜ੍ਹੀ ਦੇਰ ਬਾਅਦ ਆ ਜਿਹੜੀ ਸਬਜ਼ੀ ਆਪਣੀ ਇਸ ਤਰ੍ਹਾਂ ਦੀ ਨਜ਼ਰ ਆਉਂਦੀ ਆ। ਤੁਸੀਂ ਰੋਟੀ, ਨਾਨ, ਪਰਾਂਠੇ, ਚੌਲ, ਪੁਲਾਓ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।